ਆ ਦੇਖੋ ਜੀ, ਇਹਨਾਂ ਨੇ ਬੋਰੀ ਚੱਕੀ ਹੋਈ ਹੈ ਔਰ ਸਿੱਖੀ ਸਰੂਪ ਵਿੱਚ ਹੈ। ਕੀ ਨਾਂ ਕੀ ਤੁਹਾਡਾ?
MOHINDER SINGH।
MOHINDER SINGH।
ਹਾਂਜੀ।
ਕਿੱਥੋਂ ਆਏ ਹੈ? ਕਿੱਥੋਂ ਅ, ਬਾਹਰੋਂ ਇੱਧਰੋਂ ਇੱਧਰੋਂ ਆ ਰਹੇ ਸੀਗੇ? ਬੱਸ ਸਟੈਂਡ ਤੋਂ ਆ ਰਹੇ ਸੀ?
ਨਹੀਂ ਨਹੀਂ, ਇਹ ਮੈਂ ਇਹ ਮੋਹਾਲੀ ਤੇ।
ਮੋਹਾਲੀ ਤੋਂ ਆਏ।
ਹਾਂ।
ਅੱਛਾ, ਇੱਥੇ ਕਿੱਥੇ ਆਏ ਜਾ ਰਹੇ ਹੈ?
ਇਹ ਇੱਥੇ ਜਾਣਾ ਮੈਂ ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ, ਉੱਥੇ ਕੀ ਕਰਨਾ ਹੈ?
ਹਾਂ, ਉੱਥੇ ਬਸ ਇਹ ਕਿਆ ਕਰਨਾ ਹੈ, ਉੱਥੇ ਬੈਠੇ ਰਹਿੰਦੇ ਇਸ਼ਨਾਨ ਪਾਣੀ ਕਰਕੇ।
ਅੱਛਾ।
ਬਸ ਇਹ ਪ੍ਰਸਾਦਾ ਛਕ ਲਈ ਤੇ ਬੈਠੇ ਰਹੇ ਗੁਰਦੁਆਰੇ।
ਅੱਛਾ, ਰੱਬ ਦਾ ਨਾਮ ਲੈਂਦੇ ਹੋ?
ਹਾਂਜੀ। ਆ ਰੱਬ ਕੇ ਨਾਂ ਲੈਂਦੇ, ਹੋਰ ਕੁਛ ਨਹੀਂ।
ਸਰੋਤਿਓ, ਬੋਲੀ ਤੋਂ ਲੱਗਦਾ ਬਾਬਾ ਜੀ ਜਿਹੜੇ ਨੇ ਨਾ ਜੀ ਉਹ ਅ, ਬਿਹਾਰੀ ਹੋ?
ਬਿਹਾਰੀ।
ਉਹਨਾਂ ਨੇ ਆ- ਆਪ ਹੀ ਦੱਸਤਾ ਉਹਨਾਂ ਨੇ।
हाँ, मैं खुद बिहार के है, झूठ नहीं बोलना, बिहारी हूँ।
ਅੱਛਾ, ਤੇ ਇਹ ਇਹ ਸਿੱਖੀ ਸਰੂਪ ਕਦੋਂ ਲਿਆ?
हाँ, कम से कम पैंतीस साल हो गया।
ਪੈਂਤੀ ਸਾਲ ਤੋਂ ਤੁਸੀਂ ਸਿੱਖੀ ਸਰੂਪ ਲੈ ਲਿਆ ਹੈ?
हाँ जी। हाँ जी।
ਵਾਹ ਜੀ ਵਾਹ। ਔਰ ਰੱਬ ਦੀ ਬੰਦਗੀ ਕਰਦੇ ਹੋ?
आ रब के बंदगी कर लिया।
ਹਾਂਜੀ।
हाँ जी।
ਰੱਬ ਇੱਕ ਹੈ।
झूठ तूफान बोलना नहीं है।
ਹਾਂ।
ए, जो मिल गया सो खा लिया,
ਹਾਂ,
पल्ले कुछ नहीं है।
ਪੱਲੇ ਕੁਛ ਨਹੀਂ ਹੈ।
नहीं।
ਆਹ ਦੇਖੋ ਜੀ ਫਕੀਰੀ।
<laughs> Mahinder ji.
ਨਾਂ ਕੀ ਤੁਹਾਡਾ ਦੱਸਿਆ? MOHINDER SINGH। ਅੱਛਾ, ਨਾਂ ਪਹਿਲੇ ਹੀ ਮਹਿੰਦਰ ਸੀਗਾ ਕਿ ਬਾਅਦ ਚੋਂ ਰੱਖਿਆ ਸੀਗਾ?
नहीं, पहला नाम मेरा है सोहन लाल।
ਅੱਛਾ, ਪਹਿਲਾਂ ਸੋਹਣ ਲਾਲ ਸੀਗਾ, ਬਾਅਦ ਚੋਂ ਤੁਸੀਂ MOHINDER SINGH ਬਣ ਗਏ।
हाँ जी, अमृत छका मैं भट्ठा साहब।
ਅੱਛਾ, ਪੈਂਤੀ ਸਾਲ ਪਹਿਲਾਂ।
हाँ।
ਆਹ ਦੇਖੋ ਜੀ ਅ, ਸਰੋਤਿਓ, ਇਸ ਤਰ੍ਹਾਂ ਦੀ ਸ਼ਖਸੀਅਤਾਂ ਵੀ ਬੈਠੀਆਂ ਹੈ। ਔਰ ਤੁਸੀਂ ਫਿਰ ਗੁਰਦੁਆਰਾ ਸਾਹਿਬ ਜਾਓਗੇ ਉੱਥੇ ਫਤਿਹਗੜ੍ਹ ਸਾਹਿਬ?
हाँ जी, फतेहगढ़ साहब।
ਮੰਨਦੇ ਹੋ, ਪੂਰਾ ਵਿਸ਼ਵਾਸ ਪੂਰਾ ਰੱਖ ਕੇ ਚੱਲਦੇ ਹੋ?
हाँ, पूरा विश्वास है गुरु पर।
ਅੱਛਾ।
ਉਹ ਕਹਿੰਦੇ ਨਹੀਂ, ਸ਼ਾਹ ਬਿਨਾ ਪਤ ਨਹੀਂ, ਗੁਰੂ ਬਿਨਾ ਗਤ ਨਹੀਂ।
ਹਾਂ।
ਜੇ ਹੁਣ ਤੁਸੀਂ ਸ਼ਾਹ ਆਏ ਤਾਂ मैं अपने लड़की के ब्याह कर रहा, मेरे पास पैसा थोड़ा है, तो थोड़ा ते दो हज़ार, दो हज़ार, दस हज़ार ले लूँगा, फिर ਤੁਹਾਨੂੰ बाद में दे दूंगा।
ਹਾਂ। ਹਾਂ। ਹਾਂ।
ਤਾਂ ਤੁਸੀਂ ਸ਼ਾਹ ਆਏ ਤੇ ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ।
ਅੱਛਾ। ਅਰੇ ਵਾਹ।
ਫਿਰ ਥੋੜਾ ਤੇ ਆਪਣੇ ਲੜਕੀ ਕੇ ब्याह कर दूंगा, फिर दो साल चार साल बाद ਤੁਹਾਨੂੰ दे दूंगा पैसे ब्याज पर लेके, कमा के।
ਹਾਂ। ਹਾਂ। ਹਾਂ, ਅੱਛਾ, ਸ਼ਾਹ ਬਿਨਾ ਪਤ ਨਹੀਂ,
ਗੁਰੂ ਬਿਨਾ ਗਤ ਨਹੀਂ।
ਗੁਰਾ ਬਿਨਾ ਗੁਰੂ ਬਿਨਾ ਗਤ ਨਹੀਂ।
ਹਾਂ, ਗੁਰੂ ਜ਼ਰੂਰ ਧਾਰੋ।
ਵਾਹ ਜੀ। ਹਾਂ, ਗੁਰੂ ਜ਼ਰੂਰ ਧਾਰੋ।
ਤੁਸੀਂ ਗੁਰੂ ਧਾਰਿਆ ਵੇ?
ਹਾਂ, ਉਸ ਤਾਂ ਅ, ਰੱਬ ਨੂੰ ਮੈਂ ਤਾਂ ਇੱਕੋ ਹੀ ਮੰਨਦਾ ਵੀ ਇੱਕੋ ਹੀ ਪਰਮਾਤਮਾ।
ਨਹੀਂ, ਰੱਬ ਤਾਂ ਇੱਕੋ ਹੈ, ਪਰ ਗੁਰੂ ਜ਼ਰੂਰ ਧਾਰਨਾ ਚਾਹੀਦਾ।
ਹਾਂ। ਨਹੀਂ, ਗੁਰੂ ਅਸੀਂ ਮੰਨਦੇ ਹਾਂ, ਆਪਣੇ ਸਾਡੇ ਦਸੇ ਗੁਰੂ ਸਾਹਿਬਾਨ ਸਾਨੂੰ ਮਿਲੇ ਨੇ ਪੰਜਾਬ ਦੇ ਵਿੱਚ, ਤੇ ਅਸੀਂ ਪੰਜਾਬੀ ਹਾਂ ਤੇ ਉਹਨਾਂ ਨੂੰ ਹੀ ਮੰਨ ਕੇ ਚੱਲਦੇ ਹਾਂ ਗੁਰੂ।
ਅੱਛਾ। ਹਾਂ, ਅੱਛਾ ਅੱਛਾ।
ਉਹਨਾਂ ਉਹਨਾਂ ਦੇ ਅ, ਜਿਹੜੇ ਦੱਸੇ ਕਦਮ ਚਿੰਨ੍ਹਾਂ 'ਤੇ ਚੱਲਦੇ ਹਾਂ।
ਅੱਛਾ, ਹਾਂ ਹਾਂ।
ਤੁਸੀਂ ਤੁਸੀਂ ਕੀ ਮੰਨਦੇ ਹੋ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦਾ ਅ, ਧਰਮ ਦਾ ਕੀ ਮਹੱਤਵ ਹੈ ਜਾਂ ਕੀ ਕਿਸ ਤਰ੍ਹਾਂ ਹੋਣਾ ਚਾਹੀਦਾ ਬੰਦੇ ਨੂੰ ਜਾਂ ਕੀ ਹੈ, ਰੱਬ ਦੇ ਬਾਰੇ ਕੀ ਵਿਚਾਰ ਹੈ ਤੁਹਾਡਾ?
ਮੈਂ ਧਰਮ ਕੇ ਬਾਰੇ
ਜਾਂ ਰੱਬ ਦੇ ਬਾਰੇ ਕਰ ਲਓ, ਧਰਮ ਨੂੰ ਛੱਡ ਦਿਓ।
ਰੱਬ ਕੇ ਬਾਰੇ ਰੱਬ ਇੱਕੋ ਹੈ,
ਹਾਂ। ਅੱਛਾ।
ਚਾਹੇ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ sikh ਹੈ, ਚਾਹੇ ਈਸਾਈ ਹੈ, ਠੀਕ ਹੈ, ਰੱਬ ਇੱਕ ਹੈ।
ਹਾਂ।
ਇਹ ਲੋਕ ਵੱਖਰਾ ਵੱਖਰਾ ਮੰਨਦੇ ਹੈ।
ਹਾਂ।
ਉਹ ਕਹਿੰਦੇ ਮੁਸਲਮਾਨ ਕਹਿੰਦੇ ਅੱਲਾ ਹੈ, ਇਹ ਜਿਹੜੇ ਈਸਾਈ ਕਹਿੰਦੇ ਗੋਡ ਹੈ, ਹੈਂ।
ਹਾਂ। ਹਾਂ।
ਅਸੀਂ ਕਹਿੰਦੇ ਇਹ ਰੱਬ ਹੈ, ਵਾਹਿਗੁਰੂ ਹੈ।
ਹਾਂ। ਹਾਂ।
ਤੁਸੀਂ ਕਹਿੰਦੇ ਰਾਮ ਹੈ, ਰਹੀਮ ਹੈ, ਹੈਂ।
ਹਾਂ।
ਇਹ ਜਿਹੜੀ ਧਰਮ ਹੈ ਨਾ,
ਹਾਂ।
ਇਹ ਵੱਖਰਾ ਵੱਖਰਾ ਬਣਾਇਆ ਗਿਆ ਹੈ। ਇਹ sikh ਧਰਮ ਹੈ, ਇਹ ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ।
ਹਾਂ। ਹਾਂ।
ਤਾਂ ਅਸੀਂ ਆਪਣੇ ਧਰਮ ਪਰ ਪੱਕਾ ਹੋਣਾ ਚਾਹੀਏ।
ਹਾਂ।
ਮੈंने ਇੱਕੋ ਗੁਰੂ ਬਣਾਇਆ, ਅੰਮ੍ਰਿਤ ਛਕਿਆ ਇਹ ਭੱਠਾ ਸਾਹਿਬ, ਠੀਕ ਹੈ। ਜਦ ਤੇ ਮੁੜ ਕੇ ਨਹੀਂ ਦੇਖਿਆ ਪਿੱਛੇ, ਨਾ ਕੋਈ ਬਾਲ ਛੇੜਿਆ, ਨਾ ਕੇਸ ਛੇੜਿਆ ਕੋਈ, ਠੀਕ ਹੈ, ਰੋਮ ਕੋਈ ਨਹੀਂ ਛੇੜਿਆ ਮੈਂ।
ਅੱਛਾ।
ਹਾਂ, ਆ ਦਾੜੀ ਤਾਂ ਤੁਹਾਨੂੰ ਜਿੰਨਾ ਕਿ ਹੈ ਹੈ, ਕੇਸ ਜਿੰਨਾ ਕਿ ਝੜ ਝੁੜ ਗਏ, ਸਿਆਣੇ ਆ, ਸਿਆਣੇ ਹੋ ਗਏ ਔਰ ਹੈ
ਚਲੋ, ਮਤਲਬ ਜੋ ਹੈ ਉਹਦੇ ਰੱਖਿਆ ਤੁਸੀਂ। ਵਿਚਾਰ ਬੰਦੇ ਦੇ ਸ਼ੁੱਧ ਹੋਣੇ ਚਾਹੀਦੇ ਹੈ।
और शुद्ध होनी चाहिए। ਕਾਹੇ ਰੇ ਬਨ ਖੋਜਨ ਜਾਹੀ, ਕਾਹੇ ਰੇ ਬਨ ਖੋਜਨ ਜਾਹੀ, ਸਰਬ ਨਿਵਾਸੀ ਸਦਾ ਅਲੇਪਾ, ਤੋਹੇ ਸੰਗ ਸਮਾਹੀ।
ਹੈਂ? ਹਾਂ। ਹਾਂ।
हम वन में जा कर के भगवान को ढूंढेंगे, ठीक है, वहाँ नहीं मिलता है, ठीक है।
ਹਾਂ। ਹਾਂ।
काहे रे बन खोजन जाए, सर्व निवासी सदा लेपा, तोहे संग समाये। वो भगवान हमारे पीछे है, ये जो बोल रहा हूँ हम वही है।
ਅੱਛਾ,
ਉਹੀ ਹੈ ਬਸ।
हाँ जी,
ਠੀਕ ਕਹਿ ਰਹੇ ਜੀ ਇਹ
ਹਾਂ ਹਾਂ।
ਜੋ ਅੰਦਰ ਬੋ
ਆ ਬੋ ਬੋਲ ਨਿਕਲ ਗਿਆ, ਭਗਵਾਨ ਚਲੇ ਗਿਆ, ਬਸ ਲੈ ਗਿਆ ਸਭ ਕੁਛ।
ਓ ਵਾਹ ਜੀ ਵਾਹ। ਔਰ ਸਾਰਿਆਂ ਨਾਲ ਪਿਆਰ ਦਾ ਸੁਨੇਹਾ ਹੈ ਨਾ ਜੀ,
हाँ जी, किसी को दिल नहीं दुखाना चाहिए। कोई ज, ए, कोई जा रहा बेचारा, गरीब है, गुरबा है, ਉਹਨੂੰ ਪ੍ਰੇਮ ਨਾਲ ਬੁਲਾਓ, आओ जी, बैठे जी, चाह पानी पियो।
ਕਿਸੇ ਦਾ ਦਿਲ ਨਹੀਂ ਦੁਖਾਣਾ। ਹਾਂ,
ए, नहीं आपके पास पैसा है तो चाह पानी पिया दो, ठीक है। कोई <laughs> रोटी खिला दो, <laughs>
ਰੋਟੀ ਖਿਲਾ ਦੋ, ਬਹੁਤ ਦਾਨ ਹੈ।
ਮਤਲਬ ਪਿਆਰ ਨਾਲ ਬੋਲਣਾ ਚਾਹੀਦਾ ਸਾਰਿਆਂ ਨਾਲ।
ਹਾਂ, ਰੋਟੀ ਖਿਲਾਓ ਉਹਨੂੰ, ਰੋਟੀ ਵਰਗਾ ਦਾਨ ਕੋਈ ਨਹੀਂ।
ਪਿਆਰ ਸਤਿਕਾਰ ਨਾਲ ਬੋਲੋ, ਠੀਕ ਹੈ।
ਹਾਂ,
ਇਹ
ਜੇ ਆਪਾਂ ਹੁਣ ਗਾਲ ਕੱਢੀਏ।
ये भगवान ने आवन आना जाना बनाया हुआ है।
ਆਣਾ ਜਾਣਾ ਬਣਾਇਆ ਹੋਇਆ।
हाँ, हम चार दिन हमें चार दिन के लिए भेजते हैं। वो वो बोलता है ना, जो चार दिन के रहन का आओ हमारे पास, मरना पहले कबूल है, जीवन की छड़ आस, चार दिन के रहन का आओ हमारे पास। वो सिर्फ चार दिन के लिए भेजते हैं, ये जाओ चार दिन घूम घाम लो, पर मेरे पास ही आना है। हम जब मरते हैं तो उन्हीं के पास जाते हैं, भगवान के पास।
ਹਾਂ, ਦੇਖੋ ਜੀ ਸਰੋਤਿਓ, MOHINDER SINGH ਜੀ ਪ੍ਰਵਾਸੀ ਨੇ, ਬਿਹਾਰੀ ਨੇ, ਭਾਸ਼ਾ ਵੀ ਜਿਹੜੀ ਹੈ ਇਹਨਾਂ ਦੀ ਮਿਕਸ ਹੈ। ਸ਼ੁਰੂ 'ਚ ਥੋੜ੍ਹੀ ਪੰਜਾਬੀ 'ਚ ਗੱਲ ਕਰ ਰਹੇ ਸੀਗੇ, ਵਿੱਚ ਹਿੰਦੀ ਇਹਨਾਂ ਦੀ ਆ ਜਾਂਦੀ ਹੈ, ਪਰੰਤੂ ਇਹ ਗੱਲਾਂ ਨਹੀਂ ਹੈ। ਗੱਲ ਤਾਂ ਹੈ ਵੀ ਸੱਚੇ ਮਾਲਕ ਨੂੰ ਮੰਨਣ ਵਾਲਾ ਵਿਅਕਤੀ ਹੈ, ਉਹਦੀ ਮਹਿਮਾ ਨੂੰ ਮੰਨਣ ਵਾਲਾ ਵਿਅਕਤੀ ਜਿਹੜਾ ਹੈ, ਉਹ ਕਿਸੇ ਵੀ ਜਿਹੜਾ ਹੈ ਖਿੱਤੇ ਦਾ ਹੋਵੇ, ਕੁਛ ਵੀ ਹੋਵੇ, ਔਰ ਜੇ ਉਹਦਾ ਮਨ ਸ਼ੁੱਧ ਹੈ ਤਾਂ ਉਹ ਪਰਮਾਤਮਾ ਨੂੰ ਮੰਨਦਾ ਹੈ, ਉਹਦੇ ਲੜ ਲੱਗਿਆ ਹੈ ਪੂਰੇ ਵਿਸ਼ਵਾਸ ਦੇ ਨਾਲ, ਔਰ ਉਹਦੇ ਕਰਮ ਸਹੀ ਹਨ, ਤਾਂ ਮੇਰਾ ਖਿਆਲ ਹੈ ਵੀ ਪਰਮਾਤਮਾ ਉਸੇ ਬੰਦੇ ਦਾ ਹੋ ਜਾਂਦਾ।
हाँ हाँ जी।
ਹਾਂਜੀ, ਤਾਂ ਤੁਸੀਂ ਵੀ ਸਰੋਤਿਓ ਕਮੈਂਟ ਕਰਕੇ ਦੱਸਣੀ, ਆਪਣੀ ਰਾਏ ਦੇਣੀ ਹੈ। ਹਾਂਜੀ MOHINDER SINGH, ਕੋਈ ਹੋਰ ਗੱਲਬਾਤ?
मैं आया दूरों चल के तकी तो सरनाए जियो, मैं आशा रखी चित में मेरा सभे दुख गवाए जियो।
ਹਾਂ ਹਾਂ, ਅੱਛਾ ਜੀ, ਇਹਦੀ ਵਿਆਖਿਆ ਵੀ ਦੱਸੋ ਹੁਣ।
मतलब जब मैं ए, भगवान के पास है, ਤੁਹਾਡੇ ਪਾਸ मैं चल के आया, ठीक है, हाँ आया दूरों चल के तकी तो सरनाए जियो, मैं आशा रखी चित में मेरा सभे दुख गवाए जियो।
ਹਾਂ, ਮੈਂ ਆਇਆ ਦੂਰੋਂ ਚੱਲ ਕੇ। ਹੂੰ ਹੂੰ ਹਾਂ
हम भगवान के पास दूर से चल के आए हैं, मैं आशा रखे हुआ चित्त में है कि मेरा सबे दुख गवा दो।
ਹਾਂ ਹਾਂ ਹਾਂ, ਵਾਹ ਜੀ ਵਾਹ। ਹੁਣ ਇੱਥੇ ਕਿੱਥੇ ਜਾਣਾ? ਰੇਲਵੇ ਸਟੇਸ਼ਨ ਦਾ?
रेलवे स्टेशन जाना है, फिर जाना है फतेहगढ़ साहब।
ਅੱਛਾ, ਉੱਥੇ ਤੋਂ ਫਤਿਹਗੜ੍ਹ ਸਾਹਿਬ ਜਾਣਾ।
हाँ जी, तब वहीं रहना है मैं।
ਅੱਛਾ, ਉੱਥੇ ਹੀ ਰਹਿਣਾ ਫਿਰ, ਗੁਰੂ ਚਰਨਾਂ 'ਚ ਹੀ ਰਹਿਣਾ।
हाँ जी, उती रहूँगा। बस करना क्या है, उधर गुरुद्वारे पर मुंह करके बस अपना परमात्मा का नाम जपी जाओ, वाहिगुरु वाहिगुरु करी जाओ।
ਹਾਂ, ਅੱਛਾ,
ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਇਹਨਾਂ ਦਾ ਯਾਦ ਕਰੀ ਜਾਓ।
ਹਾਂ
ਜੇ ਛੋਟੇ ਸਾਹਿਬਜ਼ਾਦੇ ਨੇ ਉੱਥੇ ਉਹ ਸ਼ਹੀਦ ਦੀਵਾਰਾਂ में ਚਿਣ ਕੇ ਸ਼ਹੀਦ ਕਰ ਦੀ ਗਿਆ, ਮਾਤਾ ਗੁਜਰੀ ਊਂ ਚਲੇ ਗਏ ਤੇ।
ਹਾਂ, ਇਹਨਾਂ ਨੂੰ ਯਾਦ ਕਰੀ ਚੱਲੋ।
ਹਾਂਜੀ, ਆ ਇਹਨਾਂ ਨੂੰ ਯਾਦ ਕਰਦੇ ਰਹਿੰਦੇ, ਬੈਠੇ ਰਹਿੰਦੇ ਹੈ। ਇਹ शहीदों के चिताओं ते लगते हैं मेले।
ਹਾਂ
ये शहीद जब हो जाते हैं लोग तो उनके चिताओं ते मेले लगते हैं।
ਹੂੰ ਹਾਂ
उन दो बच्चे चीने गए दीवार में, माता गुजरी शहीद हो गए, मोती मेहरा शहीद हो गया, और उनके याद में गुरुद्वारा बना हुआ है फतेहगढ़ साहब।
ਹਾਂ ਹੂੰ ਹਾਂ
फतेहगढ़ बाबा फतेह सिंह थे, गुरु गोबिंद सिंह के लड़का, उनके नाम पर है।
ਹਾਂ
फिर बंदा बहादुर ने फतेह किया है सारा, वो समाने तक चप्पर चिड़ी बनूड़ है, सारे सर कर लिया उन्हें।
ਹਾਂ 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 ਹਾਂ, ਮਤਲਬ ਜਿੱਤ ਲਿਆ ਸਾਰਾ ਕੁਛ, ਸਰ ਕਰ ਲਿਆ।
हाँ, बड़े बहादुर थे ना वो, कश्मीर का रहने वाले थे।
ਅੱਛਾ, ਬੰਦਾ ਬਹਾਦਰ।
हाँ, बंदा बहादुर वो थे ये राजपूत के लड़का थे।
ਅੱਛਾ।
उनके नाम था पहले मेरे ख्याल में लक्ष्मण दास।
ਹਾਂ।
<laughs> वो शिकार खेलते थे।
ਹਾਂ।
शिकारी थे ना, हिरन मारना, कुछ मारना।
ਹਾਂ।
एक दिन उन्होंने उन्होंने मारता हिरन।
ਹਾਂ।
ਉਹਦੇ ਬੱਚੇ ਤੇ ਦੋ ਬੱਚੇ ਨਿਕਲੇ ਪੇਟ से।
ਅੱਛਾ।
जब ਚੀਰਿਆ ਨਾ तो बच्चे ने, वो बच्चे बोल ਪਏ।
ਹਾਂ।
कहते मेरे मेरी माँ ने क्या बिगाड़ा था, तू मेरे मना मानू पर।
ਹਾਂ।
वो उन्होंने उसी वक्त धनुष बाण सीटता।
ਅੱਛਾ।
हाँ, सब कुछ सीटता।
ਹਾਂ।
बैरागी बन के कहते चलो अब किसी साध के पास चले गए है, फिर बैरागी बन गए, ठीक है।
ਤੁਹਾਡੀਆਂ ਅੱਖਾਂ ਭਰ ਆਈਆਂ ਯਾਦ ਕਰਕੇ।
है जी।
ਤੁਹਾਡੀਆਂ ਅੱਖਾਂ ਭਰ ਆਈਆਂ ਮੈਂ ਕਿਹਾ।
हाँ, ਆਖਾ पर।
ਹੈਂ, ਦੇਖੋ ਜੀ, ਆ ਹੁੰਦਾ ਪਿਆਰ।
गुरु को याद करके ना।
ਗੁਰੂ ਨੂੰ ਯਾਦ ਕਰਕੇ।
हाँ, उन्होंने फिर बड़े बड़े साधुओं की सेवा की।
ਹਾਂ।
वो बंदा बहादुर आप चल के आया है, वो फिर ना आप चल के आया, फिर देखा ਉਹਨੇ ਕਿਹਾ ਜੇ ਮੈਂ ਤੁਹਾਡਾ ਹੀ ਬੰਦਾ, ਉਹਨਾਂ ਨੂੰ ਬੰਦਾ ਬਹਾਦਰ ਬਣਾਤਾ ਫਿਰ।
ਅੱਛਾ।
ਅੰਮ੍ਰਿਤ ਛਕਾ ਕੇ ਸਭ ਕੁਝ ਦੇ ਕੇ ਨਾ ਭੇਜਿਆ, ਜਾਓ ਬੱਚਿਆਂ ਕੇ ਬਦਲਾ ਲਓ। ਤੇ ਫਿਰ ਫਤਿਹਗੜ੍ਹ ਸਾਹਿਬ ਆਏ ਤੇ ਸਾਰੇ ਸਰ ਕਰਿਆ।
ਹਾਂ, ਤੁਸੀਂ ਪੜ੍ਹਿਆ ਸਾਰਾ ਕੁਝ?
ਹਾਂ, ਮੈਂ ਇਤਿਹਾਸ ਪੜ੍ਹਦਾ ਰਹਿੰਦਾ ਨਾ, ਪੰਜਾਬੀ ਜਾਣਦਾ ਥੋੜ੍ਹਾ ਜਿਹਾ।
ਹਾਂ, ਪੰਜਾਬੀ ਪੜ੍ਹ ਲੈਂਦੇ ਹੋ?
ਇਹ ਹੈ ਜੀ,
ਪੰਜਾਬੀ ਪੜ੍ਹ ਲੈਂਦੇ ਹੋ?
ਪੜ੍ਹ ਲੈਣੇ ਪੰਜਾਬੀ। अब थोड़ी जी आँख मेरा खराब है, ऑपरेशन कराना है जाके।
ਅੱਛਾ।
फतेहगढ़ साहब ना बाबा हरबंस सिंह का अस्पताल है।
ਹਾਂ। ਅੱਛਾ।
ये आँख खराब है, ये ये तो दिखता ही नहीं है जमा ते, ये तो दिखता थोड़ा।
ਅੱਛਾ। ਅੱਛਾ ਅੱਛਾ, ਆਪਰੇਸ਼ਨ ਕਰਾਉਣਾ ਹੈ।
हाँ जी, हाँ, ऑपरेशन कराना।
ਦੇਖੋ ਜੀ ਸਰੋਤਿਓ, MOHINDER SINGH ਜਿਹੜਾ ਹੈ ਸਿੱਖ ਧਰਮ ਵਿੱਚ ਆਸਥਾ ਰੱਖਦਾ ਹੈ ਔਰ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਪਾਵਨ ਧਰਤੀ ਤੇ ਜਾਣ ਲਈ ਇਸ ਸਮੇਂ ਰਵਾਨਾ ਹੋਇਆ ਹੋਇਆ। ਕੁਰਾਲੀ ਦੇ ਵਿੱਚ ਮੈਨੂੰ ਮਿਲ ਗਏ, ਦੂਰੋਂ ਤੁਰੇ ਆ ਰਹੇ ਸੀਗੇ ਔਰ ਇਹਨਾਂ ਨੇ ਜਿਹੜਾ ਹੈ ਇੱਕ ਬੋਰੀ ਰੱਖੀ ਹੋਈ ਹੈ ਪਿੱਠ ਤੇ। ਇਹਦੇ ਵਿੱਚ ਕਿਆ ਪਾਇਆ ਬੋਰੀ 'ਚ?
ये कपड़े है,
ਇਹਦੇ 'ਚ ਕੱਪੜੇ ਪਾਏ।
कपड़े है, दो चार बिस्कुट होना, ये एक वो है, ये खरबूजा।
ਬਿਸਕੁਟ। ਅੱਛਾ, ਖਰਬੂਜਾ ਕਿੱਥੋਂ ਲੈ ਲਿਆ?
वो दिया था किसी ने, दुकान वाले ने, खरबूजा बेचने वाले ने।
ਅੱਛਾ। ਅੱਛਾ।
दो दिया था, एक खा लिया था, एक रखा हुआ।
ਅੱਛਾ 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 ਅੱਛਾ।
हाँ जी।
ਉੱਥੇ ਫਤਿਹਗੜ੍ਹ ਸਾਹਿਬ ਫਿਰ ਤੁਸੀਂ ਮੰਗਦੇ ਤਾਂ ਨਹੀਂ ਬਾਹਰ ਬੈਠ ਕੇ?
ਨਹੀਂ ਨਹੀਂ, ਅਸੀਂ ਨਹੀਂ ਮੰਗਦੇ।
ਅੱਛਾ।
ਮੰਗਣਾ ਸਾਡਾ ਧਰਮ नहीं है, ठीक है।
ਅੱਛਾ।
तो अ, हमारे को कहीं ए, मतलब ये कहीं गुरुद्वारे जाना पड़ गया बहुत दूर, हजूर साहब जाना पड़ गया, ए, इधर हेमकुंड साहब है, इधर ए, मणिकरण है, डेरा बाबा नानक है, अम्बरसर है, इधर है बाबा बकाला है, गोइंदवाल साहब है, ए, खडूर साहब है।
ਹਾਂ। हाँ। ਹਾਂ।
ये गुरुद्वारे मतलब ये चले गए तो पैसे खर्च हो जाते हैं।
ਅੱਛਾ, ਜਾਂਦੇ ਹੋ ਨਾ ਧਾਮਾਂ ਤੇ ਜਾਂਦੇ ਹੋ ਸਾਰੇ ਪਾਸੇ?
ਹਾਂ, ਧਾਮਾਂ ਤੇ ਜਾਂਦੇ ਹੈ, मतलब ये मैं ਸਾਰੇ ਧਾਮ ਕਰ ਲਵੇ, कोई अब छूटिया नहीं है। एक रह गया श्री पटना साहब।
ਅੱਛਾ।
वो भी हमारे बिहार में, हमारा राजधानी पटना साहब है।
ਹਾਂ।
बिहार का राजधानी पटना साहब है।
ਆ ਦੇਖੋ ਜੀ, ਪਟਨਾ ਸਾਹਿਬ ਬੋਲ ਰਹੇ ਨੇ।
हाँ जी, गुरु गोबिंद सिंह का जन्म स्थान है वहाँ।
ਹਾਂ, ਅੱਛਾ, ਉਹ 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 ਅ, ਸਾਰੇ ਧਾਮ ਕਰ ਲਏ। ਕਿਹੜੇ ਕਿਹੜੇ ਧਾਮ ਕਰੇ ਤੁਸੀਂ?
ए, सारे कर ले, आनंदपुर साहब, कीरतपुर साहब, पतालपुरी, ए गुरु के लाहौर उधर है। अच्छा, ए अम्बरसर तो मैं बारह बारह स्नान किया हूँ।
ਅੱਛਾ।
अच्छा, बारह मस्या मस्या मस्या।
ਅੱਛਾ।
अच्छा, एक बार गया हूँ डेरा बाबा नानक, वो पाकिस्तान के बॉर्डर पर है।
ਅੱਛਾ। ਉੱਥੇ ਵੀ ਗਏ ਸੀਗੇ?
और ਉੱਥੇ भी गया मैं। फिर बाद में करतारपुर है, वो पाकिस्तान में, गुरु नानक देव खेती करते थे, वहीं रहते, उन्हें निवास स्थान हुआ था।
हाँ। ਹਾਂ। ਉੱਥੇ ਤਾਂ ਨਹੀਂ ਗਿਆ, ਕਰਤਾਰਪੁਰ ਤਾਂ ਨਹੀਂ ਗਏ?
करतारपुर तो पाकिस्तान में है ना, वो पाकिस्तान में है।
ਹਾਂ।
वो वहाँ बोल रहे थे जो उधर नहीं जाना है, तेरे को पकड़ के अंदर कर देंगे पाकिस्तानी पुलिस वाले।
ਅੱਛਾ। ਤੁਸੀਂ ਜਾਣ ਦੀ ਕੋਸ਼ਿਸ਼ ਕੀਤੀ ਸੀ ਉੱਥੇ ਵੀ?
ए, वीजा वो बनवाना पड़ता है ना, हाँ, फिर जाना पड़ता है।
ਹਾਂ। ਤੁਹਾਡੀ ਇੱਛਾ ਹੈਗੀ ਉੱਥੇ ਜਾਣ ਦੀ?
जान दे इच्छा तो है तो सही, पर अब जाना नहीं है, ए, क्योंकि माया होना चाहिए पहले पहले दो चार हजार रुपया पल्ले हो ना तो ए, जाओ वहाँ पे करतारपुर रहो दो दिन।
ਹਾਂ।
हुन हमारे गुरु ए, गुरु रामदास के जन्म स्थान है ए, पाकिस्तान में है, चूना भट्टी है, तो वहाँ कौन जाएगा?
ਹੂੰ। ਹਾਂ।
पंजा साहब वो भी पाकिस्तान में है, ठीक है।
ਹੂੰ।
गुरु गुरु नानक देव का जन्म स्थान भी पट, पंजाब में रह ना, पाकिस्तान में रह गया, तो जा जाए कहाँ आदमी है। पिता का नाम था कल्याण चंद मेहता, वो पटवारी थे, पटवारी को पहले मेहता बोलते थे।
ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ ਦਾ ਨਾਂ ਕੀ ਦੱਸਿਆ?
ए कल्याण चंद मेहता,
ਕੌਣ ਸੀ ਇਹ?
ए खत्री थे।
ਅੱਛਾ, ਗੁਰੂ ਨਾਨਕ ਦੇਵ ਜੀ ਦੇ ਪਿਤਾ ਜੀ।
ए, गुरु नानक के पिताजी वो पटवारी थे ना, पटवारी नहीं बोलते आप, खेती के खेत के रिकॉर्ड रखते हैं, वो पटवारी थे।
ਹਾਂ ਹਾਂ। ਹਾਂ ਹਾਂ। ਅੱਛਾ।
आ, बाला मर्दाना उन्हें के चेले थे, वो रिकॉर्ड रखते।
ਅੱਛਾ। ਅੱਛਾ।
उनके जो किताब होते थे ना रिकॉर्ड, वो सांभ के रखते थे बाला मर्दाना।
हाँ। ਅੱਛਾ।
हाँ जी। <laughs> तो गुरु नानक देव के साथ चले जाते थे कभी कभी।
ਅੱਛਾ।
<laughs> ਉਹਨਾਂ ਕਹੀ ਕਿ ਭੈਣ ਤੀ ਬੀਬੀ ਨਾਨਕੀ।
ਹਾਂ, ਬੀਬੀ ਨਾਨਕੀ। ਸਾਰੀ ਜਾਣਕਾਰੀ ਤੁਸੀਂ ਰੱਖਦੇ ਹੋ?
हाँ जी, मैं ये कभी ये गुरु नानक देव का जीवनी पढ़ लेता हूँ। मैं अनपढ़ आदमी हूँ, <laughs> थोड़ा बड़ा पंजाबी जानता हूँ।
ਹਾਂ ਹਾਂ
स्कूल तक कभी गई नहीं मैं, इधर ही आकर सीखा पंजाबी में।
ਅੱਛਾ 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 ਅ, MOHINDER SINGH, ਜ਼ਿੰਦਗੀ ਬੰਦੇ ਨੂੰ ਕਿਸ ਤਰੀਕੇ ਨਾਲ ਜੀਣੀ ਚਾਹੀਦੀ ਹੈ?
हाँ।
ਜ਼ਿੰਦਗੀ ਕਿੱਦਾਂ ਦੀ ਹੋਣੀ ਚਾਹੀਦੀ ਹੈ? ਕਿੱਦਾਂ ਦੇ ਵਿਚਾਰ, ਕਿੱਦਾਂ ਦੀ ਸੋਚ ਹੋਣੀ ਚਾਹੀਦੀ ਹੈ? ਇਹਦੇ ਬਾਰੇ ਕੀ ਕਹਿੰਦੇ ਹੋ?
सर, मैं आपको बता दूं, ज़िंदगी सादा सादा जीना चाहिए, ठीक है, किसी को गाल नहीं करना चाहिए, ठीक है, अपने बड़े अपने बड़े अपने से बड़े को सत्कार करना चाहिए, ठीक है, छोटे को प्यार करना चाहिए।
हाँ। हाँ।
छोटा है, बच्चा है, भाई है, भतीजा है, है ए, उनको प्यार करना चाहिए। बड़े को प्रेम सत्कार ना बुला दे, आइए भाई साहब है, आइए भरा जी, आइए भाई साहब आइए। एक गुरु गोविंद सिंह थे ना, उनका एक कविता नंदलाल, वो सबसे श्रेष्ठ कवि थे।
ਹਾਂ ਅੱਛਾ।
वो उन्होंने वो गुरु गोबिंद सिंह खुद भाई साहब कह के बुलाते थे, नंदलाल नंद।
ਤਾਂ ਸਰੋਤਿਓ, ਸੜਕ ਤੇ ਜਾਂਦੇ ਜਾਂਦੇ ਬਾਬਾ ਜੀ ਮਿਲ ਗਏ ਮੈਨੂੰ, MOHINDER SINGH ਜੀ, ਔਰ ਇਹਨਾਂ ਦੇ ਵਿਚਾਰ ਜਾਣੇ, ਇਹਨਾਂ ਦੀ ਜੀਵਨ ਦੇ ਵਿੱਚ ਝਾਤ ਮਾਰੀ। ਸਾਡਾ Balle Balle Films & Records ਤੋਂ ਇਹ ਇੱਕ ਜਿਹੜੀ ਸੋਚ ਹੈ ਇਸ ਤਰ੍ਹਾਂ ਦੀ ਕਿ ਆਮ ਜਨਮਾਨਸ ਜਿਹੜਾ ਹੈ ਵਿਚਰ ਰਿਹਾ, ਉਹ ਜ਼ਰੂਰੀ ਨਹੀਂ ਕਿ ਬਹੁਤ ਧਨਾਢ, ਬਹੁਤ ਅਮੀਰ ਕੋਠੀਆਂ ਬੰਗਲਿਆਂ ਵਿੱਚ ਬੈਠਾ ਤੇ ਉਹਨਾਂ ਕੋਲ ਅਸੀਂ ਜਾ ਕੇ ਪਹੁੰਚ ਕਰਨੀ ਹੈ। ਠੀਕ ਹੈ, ਉਹਨਾਂ ਕੋਲ ਵੀ ਚਲੇ ਜਾਂਦੇ ਹਾਂ ਅਸੀਂ, ਪਰੰਤੂ ਸਾਰੇ ਹੀ ਕਵਰ ਕਰਨੇ ਹਨ, ਇਹਨਾਂ ਨੂੰ ਛੱਡਣਾ ਨਹੀਂ ਅਸੀਂ। ਸਾਡੀ ਇਹ ਸੋਚ ਹੈ। ਪਿੰਡਾਂ ਵਿੱਚ ਵੀ ਅਸੀਂ ਜਾਂਦੇ ਹਾਂ, ਬਜ਼ੁਰਗਾਂ ਨੂੰ ਮਿਲਦੇ ਹਾਂ, ਔਰ ਜਿਹੜੇ ਜਨਮਾਨਸ, ਸਧਾਰਨ ਜਨਮਾਨਸ ਹੈ, ਉਹਦੇ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਸਾਡੀ ਰਹਿੰਦੀ ਹੈ ਹਮੇਸ਼ਾ, ਔਰ ਅਸੀਂ ਕਰਦੇ ਹਾਂ। ਕਿਸ ਤਰ੍ਹਾਂ ਦੀ ਲੱਗੀ ਇਹ ਤੁਹਾਨੂੰ ਗੱਲਬਾਤ, ਕਿਸ ਤਰ੍ਹਾਂ ਦੀ ਲੱਗੀ MOHINDER SINGH ਦੀ ਸੋਚ, ਕਮੈਂਟ ਜ਼ਰੂਰ ਕਰਨਾ, ਟਿੱਪਣੀ ਜ਼ਰੂਰ ਕਰਨਾ। ਕਿਸੇ ਹੋਰ ਵਲੌਗ ਦੇ ਵਿੱਚ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗਾ। ਤਦ ਤੱਕ ਲਈ ਮੈਨੂੰ ਰਾਜੇਸ਼ ਚੋਪੜਾ ਨੂੰ Balle Balle Films & Records ਤੋਂ ਦਿਓ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।